ਨਗਰ ਨਿਗਮ ਲੁਧਿਆਣਾ ਦੇ ਵਾਰਡ ਨੰਬਰ 23 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੋਨਿਕਾ ਛਾਬੜਾ, ਪਤਨੀ ਦੀਪਕ ਛਾਬੜਾ ਦੀ ਚੋਣ ਮੁਹਿੰਮ ਨੂੰ ਹੁਲਾਰਾ ਦਿੰਦਿਆਂ ਹਲਕਾ ਸਾਹਨੇਵਾਲ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਨੇ ਉਹਨਾਂ ਦੇ 33 ਫੁੱਟ ਰੋਡ ਉੱਤੇ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਵਿਕਰਮ ਸਿੰਘ ਬਾਜਵਾ ਨੇ ਸੋਨਿਕਾ ਛਾਬੜਾ ਦੀ ਜਿੱਤ ਦਾ ਦਾਅਵਾ ਕਰਦਿਆਂ ਕਿਹਾ ਕਿ ਉਹਨਾਂ ਦਾ ਪਤੀ ਦੀਪਕ ਛਾਬੜਾ ਲੰਮੇ ਸਮੇਂ ਤੋਂ ਲੋਕ ਸੇਵਾ ਦੇ ਵਿੱਚ ਜੁਟਿਆ ਹੋਇਆ ਹੈ ਅਤੇ ਛਾਬੜਾ ਪਰਿਵਾਰ ਦਾ ਵਾਰਡ ਨੰਬਰ 23 ਦੇ ਨਾਲ-ਨਾਲ ਆਸ-ਪਾਸ ਦੇ ਲੋਕਾਂ ਵਿੱਚ ਵੀ ਚੰਗਾ ਜਨ ਆਧਾਰ ਹੈ, ਜਿਸ ਕਰਕੇ ਦੀਪਕ ਛਾਬੜਾ ਦੀ ਜਿੱਤ ਪੱਕੀ ਹੈ। ਇਸ ਮੌਕੇ ਦੀਪਕ ਛਾਬੜਾ ਨੇ ਆਏ ਹੋਏ ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਦਫ਼ਤਰ 24 ਘੰਟੇ ਲੋਕਾਂ ਦੀ ਸੇਵਾ ਲਈ ਹਾਜ਼ਰ ਰਹੇਗਾ। ਇੱਥੇ ਰਹਿ ਕੇ ਜਿੱਥੇ ਵਾਰਡ ਦੇ ਮਸਲੇ ਹੱਲ ਕੀਤੇ ਜਾਣਗੇ, ਉਸ ਦੇ ਨਾਲ ਵੀ ਲੋਕ ਸੇਵਾ ਨਿਰੰਤਰ ਜਾਰੀ ਰਹੇਗੀ। ਇਸ ਮੌਕੇ ਬਲਾਕ ਕਾਂਗਰਸ ਦੇ ਪ੍ਰਧਾਨ ਤਾਜ ਪਰਮਿੰਦਰ ਸਿੰਘ ਸੋਨੂ, ਬਲਵੀਰ ਸਿੰਘ ਬੁੱਢੇਵਾਲ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਵਨੀਤ ਸਿੰਘ ਗਿੱਲ, ਇਕਬਾਲ ਸਿੰਘ ਜੰਡਿਆਲੀ, ਗੁਰਸੇਵਕ ਸਿੰਘ ਮੰਗੀ, ਨੋਨਾ ਕੁਹਾੜਾ, ਨੀਰਜ ਕੁਮਾਰ ਜੂਥਾ, ਯੁਵਰਾਜ ਕੁਮਾਰ, ਗੁਰਨਾਮ ਸਿੰਘ ਫੌਜੀ ਆਦਿ ਹੋਰ ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਤੇ ਆਗੂ ਹਾਜ਼ਰ ਸਨ।
ਦੇਖੋ, ਇਸ ਦਫ਼ਤਰ ਤੇ ਸੋਨਿਕਾ ਛਾਬੜਾ ਜੀ ਸਾਡੇ ਕੈਂਡੀਡੇਟ ਨੇ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਆ, ਤੁਹਾਡੇ ਸਾਹਮਣੇ ਹੈ। ਕਿੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਅੱਜ ਇਕੱਠੇ ਹੋ ਕੇ ਆਏ ਸੀ। ਉਹ ਸਾਰੇ ਸੋਨਿਕਾ ਛਾਬੜਾ ਜੀ ਨੂੰ ਜਿਤਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਸਾਫ਼ ਸੁਥਰੇ ਪੜ੍ਹੇ ਲਿਖੇ ਕੈਂਡੀਡੇਟ ਨੇ ਜਿਹੜੇ, ਉਹ ਸਾਡੇ ਕੰਮ ਕਰਾ ਸਕਣ।
ਸਰ, ਜਿਹੜੇ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਬਾਰੇ ਕੀ ਕਹਿਣਾ ਚਾਹੋਗੇ?
ਆਮ ਆਦਮੀ ਦੀਆਂ ਗਰੰਟੀਆਂ ਝੂਠੀਆਂ, ਤੁਹਾਨੂੰ ਵੀ ਪਤਾ, ਗਰੰਟੀ 1 ਤੋਂ ਲੈ ਕੇ ਦੋ ਗਰੰਟੀ, ਛੇਵੀਂ ਗਰੰਟੀ, 10ਵੀਂ ਗਰੰਟੀ, ਕੋਈ ਵੀ ਗਰੰਟੀਆਂ ਹੀ ਸੀ, ਉਹ ਕੱਲੀਆਂ ਬਣ ਕੇ ਰਹਿ ਗਈਆਂ, ਕੋਈ ਵੀ ਕੰਮ ਨਹੀਂ ਹੋਇਆ, ਝੂਠੇ ਮੁੱਦੇ।
ਅਸੀਂ ਪਬਲਿਕ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ। ਸਾਰੇ ਬਹੁਤ ਅੱਛਾ ਰਿਸਪੌਂਸ ਦੇ ਰਹੇ ਆ ਸਾਨੂੰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਦਿਨੋਂ ਦਿਨ ਇਕੱਠ ਸਾਡਾ ਵੱਧਦਾ ਹੀ ਜਾ ਰਿਹਾ ਵੈ। ਅਸੀਂ ਪਬਲਿਕ ਦੇ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ।
ਬਹੁਤ ਵਧੀਆ ਹੁੰਗਾਰਾ ਜੀ, ਪੂਰਾ ਇਕੱਠ ਹੈ ਮੀਟਿੰਗ ਦੇ ਵਿੱਚ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਾਰੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ ਜਿਨ੍ਹਾਂ ਨੇ ਮੀਟਿੰਗ 'ਚ ਆ ਕੇ ਸ਼ਮੂਲੀਅਤ ਕੀਤੀ, ਉਹਨਾਂ ਦਾ ਦਿਲੋਂ ਧੰਨਵਾਦ ਜੀ।